ਜੋ ਮਸਲਾ ਤੁਹਾਡੇ ਸਾਰੇ ਪਬਲਿਕ ਡੋਮੇਨ ਚ ਆਇਆ ਕਿ ਇੱਕ ਸਰਵਿੰਗ ਪੁਲਿਸ ਇੰਸਪੈਕਟਰ ਲੇਡੀ ਇੰਸਪੈਕਟਰ ਉਹਨਾਂ ਨੇ ਪਿਛਲੇ ਦਿਨੀ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਮਿਲ ਕੇ ਆਹ ਕੰਪਲੇਨਟ ਦਿੱਤੀ ਆ 6-7 ਸਫੇ ਦੀ ਇਹਦੇ ਚ ਬਹੁਤ ਗੰਭੀਰ ਇਲਜ਼ਾਮ ਨੇ 100 ਕਰੋੜ ਰੁਪਏ ਸਾਈਬਰ ਮਾਫੀਆ ਜੋ ਆਪਰੇਟ ਕਰਦਾ ਸੀ ਮੁਹਾਲੀ ਤੋਂ ਜਿਨ੍ਹਾਂ ਸਾਰਿਆਂ ਦਾ ਪਛੋਕੜ ਨੰਗਲ ਕੌਨਸਟਿਟਿਊਐਂਸੀ ਆਨ ਅੰਦਪੁਰ ਸਾਹਿਬ ਜਿੱਥੋਂ ਹਰਜੋਤ ਬੈਂਸ ਮਨਿਸਟਰ ਐ ਐਮ ਐਲ اے ਹੈ ਇਹ ਸਾਰੀਆਂ ਜੜੀਆਂ ਤੰਦਾਂ ਨੇ ਤਾਰਾਂ ਨੇ 100 ਕਰੋੜ ਘਟਾਲੇ ਦੀਆਂ ਇਸ ਕੰਪਲੇਂਟ ਮੁਤਾਬਕ ਉਸ ਤਾਕਤਵਾਰ ਪੋਲੀਟੀਕਲ ਪੁਲਿਸ ਨੈਕਸਸ ਕਿਉਂਕਿ ਹਰਜੋਤ ਬੈਂਸ ਦੀ ਜਿਹੜੀ ਧਰਮ ਪਤਨੀ ਆ ਉਹ ਬੀਬੀ ਜੋਤੀ যাদਬ ਆਈ ਪੀ ਐਸ ਆਫਸਰ ਉਹ ਮੁਹਾਲੀ ਜ਼ਿਲ੍ਹੇ ਚ ਪੋਸਟਡ ਆ ਤੋ ਕਹਾਣੀ ਇਸ ਤਰ੍ਹਾਂ ਹੁੰਦੀ ਆ ਕਿ ਇਹ ਜਿਹੜੀ ਇਨਸਪੈਕਟਰ ਲੇਡੀ ਅ ਸਾਈਬਰ ਕ੍ਰਾਈਮ ਮੁਹਾਲੀ ਦੇ ਇਨਚਾਰਜ ਸੀ ਇਹਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਰੈ residențial ਕੋਠੀ ਦੇ ਵਿੱਚ ਉਹਦੀ ਬੇਸਮੈਂਟ ਦੇ ਵਿੱਚ ਕਾਲ ਸੈਂਟਰ ਚਲਾਇਆ ਜਾ ਰਿਹਾ ਵਾ ਔਰ ਕਿ ਕਾਲ ਸੈਂਟਰ ਚਲਾਉਣ ਵਾਲੇ ਵਿਜੇ ਰਾਜ ਕਪੂਰੀਆ ਉਹਨਾਂ ਦਾ ਪਰਿਵਾਰ ਉਹਨਾਂ ਦੇ ਪਿਤਾ ਜੀ ਉਹਨਾਂ ਦੇ ਪ੍ਰੋਬੇਬਲੀ ਵਾਈਫ ਅਤੇ ਸਾਰੀ ਫੈਮਿਲੀ ਇੱਕ ਕੋਠੀ ਦੇ ਬੇਸਮੈਂਟ ਚੋਂ ਕਾਲ ਸੈਂਟਰ ਚਲਾ ਰਿਆ ਸੀਗਾ ਜਿਹੜਾ ਕਿ ਇਨ ਇਟਸੈਲਫ ਗੈਰ ਕਾਨੂੰਨੀ ਆ ਕਿਉਂਕਿ ਕੋਈ ਵੀ ਜਿਹੜਾ ਆਈਟੀ ਦਾ ਬਿਜ਼ਨਸ ਆ ਆਈਟੀ ਪਾਰਕ ਬਣਿਆ ਮੋਹਲੀ ਦੇ ਵਿੱਚ ਆਈਟੀ ਦੇ ਸਪੈਸ਼ਲਾਈਜ਼ਡ ਜ਼ੋਨਸ ਬਣੇ ਨੇ ਉਥੋਂ ਤੁਸੀਂ ਆਪਰੇਟ ਕਰ ਸਕਦੇ ਕਿਉਂਕਿ ਇੱਕ ਛੇੜੀ ਬਿਜ਼ਨਸ ਸੀਗਾ ਉਹ ਕਾਲ ਸੈਂਟਰ ਕੋਠੀ ਇੱਕ ਕਨਾਲ ਦੀ ਕੋਠੀ ਸੀ ਉਹਦੀ ਬੇਸਮੈਂਟ ਵਿੱਚ ਇਹ ਜਿਹੜਾ ਕਾਲ ਸੈਂਟਰ ਸੀਗਾ ਇਹ ਚਲਾਇਆ ਜਾ ਰਿਹਾ ਸੀਗਾ ਔਰ ਇੱਥੇ ਵਰਣਨਯੋਗ ਹੈ ਕਿ ਇਹ ਜਿਹੜਾ ਕਾਲ ਸੈਂਟਰ ਚੱਲ ਰਿਹਾ ਸੀਗਾ ਇਹ ਇਹਦੇ ਜਿਹੜੀ ਕਲਾਇੰਟੇਜ ਸੀਗੀ ਉਹ ਸਾਰੀ ਨਾਰਥ ਅਮਰੀਕਾ ਦੀ ਆ ਔਰ ਜਿਹੜੀ ਇਹਦੇ ਬਣੇ ਅਕਾਊਂਟਸ ਬਣੇ ਜਾਂ ਜਿਹੜੇ ਦਾ ਕੀ ਕਹਿੰਦੇ ਗੇਟ ਪੇਮੈਂਟ ਗੇਟਵੇ ਬਣਿਆ ਉਹ ਸਾਰਾ ਵਿਦੇਸ਼ਾਂ ਵਿੱਚ ਸੀਗਾ ਸੋ ਇਸ ਇਨਸਪੈਕਟਰ ਨੇ ਜਦੋਂ ਰੇਡ ਕਰਕੇ ਸਾਰਾ ਪ੍ਰੈਮਿਸਿਸ ਚੈੱਕ ਕੀਤਾ ਤਾਂ ਉਸ ਤੋਂ ਬਾਅਦ ਐਫ ਆਈ ਆਰ ਦਰਜ ਹੁੰਦੀ ਆ ਐਫ ਆਈ ਆਰ ਨੰਬਰ ਇਸ ਕੰਪਲੇਂਟਸ ਲਿਖਿਆ ਹੋਇਆ ਤੁਸੀਂ ਸਾਰੇ ਦੇਖ ਸਕਦੇ ਹੋ ਪਰਚਾ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 9 2024 ਦੀ ਅੰਡਰ ਸੈਕਸ਼ਨ 420 120 ਬੀ ਐਂਡ 66 ਆਈਟੀ ਐਕਟ ਇਸ ਐਫ ਆਈ ਆਰ ਦੇ ਮੁਤਾਬਕ ਜਿੰਨਾ ਪੈਸਾ ਇਸ ਕਾਲ ਸੈਂਟਰ ਦਾ ਸੀਗਾ ਇਟ ਵਾਸ ਬੀਇੰਗ ਸਾਈਫਨਡ ਆਫ ਔਨ ਔਨ ਟੂ ਇਲੀਗਲ ਫੋਰਨ ਫੋਰਨ ਸ਼ੋਜ਼ ਇਲੀਗਲ ਬੈਂਕ ਅਕਾਊਂਟਸ ਇਸ ਇਨਸਪੈਕਟਰ ਨੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਅਕਾਊਂਟ ਜਿਹੜਾ ਇਹਨਾਂ ਦਾ ਉੱਥੇ ਆਪਰੇਟ ਕਰਦਾ ਸੀ ਇਲੀਗਲ ਅਕਾਊਂਟਸ ਖਲਾਉਂਦਾ ਸੀਗਾ ਇਹਨਾਂ ਦਾ ਇੱਕ ਸਾਥੀ ਸੀ ਕੈਨੇਡਾ ਦਾ ਰਹਿਣ ਵਾਲਾ ਮਿਸਟਰ ਜੌਨ لیکن मोस्टली ਜਿਹੜੇ ਅਕਾਊਂਟਸ ਖੁੱਲੇ ਸੀਗੇ ਉਹ ਅਮਰੀਕਾ ਵਿੱਚ ਖੁੱਲੇ ਨੇ ਔਰ ਅਮਰੀਕਾ ਦਾ ਫਲੋਰੀਡਾ ਸ਼ਹਿਰ ਜਿਹੜਾ ਉੱਥੇ ਵਿੱਚ ਖੁੱਲੇ ਨੇ ਇਹਦਾ ਸਿੱਧਾ ਸਿੱਧਾ ਸਾਦੇ ਸ਼ਬਦਾਂ 'ਚ ਮਤਲਬ ਇਹ ਸੀਗਾ ਕਿ ਕਾਲ ਸੈਂਟਰ ਮੋਹਾਲੀ 'ਚ ਜਿੰਨਾ ਪੈਸਾ ਬਿਜ਼ਨਸ ਟ੍ਰੇਡ ਆਨ ਹੋ ਰਿਹਾ ਸੀਗਾ ਉਹ ਸਾਰਾ ਪੈਸਾ ਵਾਸ ਬੀਇੰਗ ਸੈਂਟ ਟੂ ਆਫਸ਼ੋਰ ਅਕਾਊਂਟਸ ਇਲੀਗਲ ਅਕਾਊਂਟਸ ਐਂਡ ਅਲਟੀਮੇਟਲੀ that money come, would come back into ਹਵਾਲਾ ਅਕਾਊਂਟਸ ਸੋ ਜਿਹਨੂੰ ਕਹਿੰਦੇ ਐਸਲੀ ਮਨੀ ਲਾਂਡਰਿੰਗ ਜਿਹੜਾ ਪੀਐਮਐਲਏ ਤੇ ਈਡੀ ਦਾ ਮੁਕਦਮਾ ਬਣਦਾ ਵਾ ਉਹ ਇਸ ਤਰ੍ਹਾਂ ਦੀਆਂ ਇਕਨੋਮਿਕ ਆਫੈਂਡਰਸ ਦੇ ਉੱਤੇ ਬਣਦਾ ਵਾ ਇਹ ਬੰਦੇ ਅਰੈਸਟ ਹੋ ਗਏ ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ 5-4 ਮਹੀਨੇ ਜੇਲ੍ਹ ਵਿੱਚ ਰੱਖਿਆ ਗਿਆ ਔਰ ਇਸ ਕੰਪਲੇਨ ਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਉਹਨੇ ਕਹੀ ਆ ਜਿੱਥੇ ਹੋਰ ਫੈਕਟਸ ਨੇ ਉਹਨੇ ਇਹ ਕਿਹਾ ਕਿਉਂਕਿ ਕਿਉਂਕਿ ਵਿਜੇ ਰਾਜ ਕਪੂਰੀਆ ਉਹਦਾ ਸਾਰਾ ਪਰਿਵਾਰ ਨੰਗਲਦਾ ਰਹਿਣ ਵਾਲਾ ਉਹਦੇ ਚ ਇੱਕ ਲੇਡੀ ਐਡਵੋਕੇਟ ਇਨਵੋਲਡ ਆ ਸ਼ਾਇਦ ਉਹਦਾ ਨਾਮ ਹੈਗਾ ਪਲਕ ਮੈਡਮ ਮਿਸ ਮਿਸ ਪਲਕ ਦੀਪ ਉਹ ਜਿਹੜੀ ਹੈਗੀ ਉਹ ਵੀ ਇੱਕ ਇਸ ਕਾਲ ਸੈਂਟਰ ਨੂੰ ਬਿਹਾਈਂਡ ਦਾ ਸੀਨਸ ਆਪਰੇਟ ਕਰ ਰਹੀ ਸੀ ਜੋ ਜੋ ਇਸ ਮੈਂ ਜੋ ਕੁਝ ਕੋਟ ਕਰ ਰਿਹਾ ਮੈਂ ਇਨਸਪੈਕਟਰ ਅਮਨਜੋਤ ਕੌਰ ਦੀ ਕੰਪਲੇਨ ਦੇ ਤੱਥਾਂ ਨੂੰ ਕੋਟ ਕਰ ਰਿਹਾ ਮੈਂ ਆਪਣੇ ਕੋਲੋਂ ਕੁਝ ਨਹੀਂ ਬਣਾ ਰਿਹਾ ਉਸ ਨੇ ਕਿਹਾ ਕਿ ਜਦੋਂ ਅਸੀਂ ਰੇਟ ਕੀਤਾ ਪ੍ਰੈਮਿਸਿਸ ਤੇ ਜਿਹੜੇ ਆਨਲਾਈਨ ਸਰਵਰ ਸੀਗੇ ਸਾਰੇ ਆ ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਸੀਗੇ ਦੀ ਵਾਈਫ ਸੀ ਆਪਣੇ ਵਿਜੇ ਰਾਜ ਕਪੂਰੀਆ ਦੀ ਔਰ ਜਿਹੜੀ ਇਹ ਲੇਡੀ ਐਡਵੋਕੇਟ ਜਿਹੜੀ ਉਹ ਕਹਿ ਰਹੀ ਹੈਗੀ ਇਹਨਾਂ ਨੇ ਸਰਵਰਸ ਆਫ ਕਰ ਦਿੱਤੇ ਉਸ ਤੋਂ ਬਾਅਦ ਔਰ ਉਹ ਸਰਵਰਸ ਦਾ ਜਿਹੜਾ ਪਾਸਵਰਡਸ ਹੁੰਦੇ ਨੇ ਆਈਡੀਆਂ ਹੁੰਦੀਆਂ ਨੇ ਉਹ ਇਹਨਾਂ ਨੇ ਪੁਲਿਸ ਨੂੰ ਦਿੱਤੀਆਂ ਨਹੀਂ ਕਿਉਂਕਿ ਵਿਜੇ ਰਾਜ ਕਪੂਰੀਆ ਇੱਕ ਮਾਸਟਰ ਮਾਈਂਡ ਸਿਗਾ ਇੱਕ ਮਾਸਟਰ ਮਾਈਂਡ ਹੈ ਇਜ਼ ਅ ਵਾਟ ਸ਼ੁਡ ਆਈ ਸੇ ਇਨ ਆਰਟੀਫੀਸ਼ੀਅਲ ਇੰਟੈਲੀਜੈਂਸ ਵਗੈਰਾ ਦਾ ਮਹਾਰਾ ਆਈਟੀ ਦਾ ਇਸ ਕਰਕੇ ਉਹ ਸਾਰਾ ਕੁਝ ਜਿਹੜਾ ਸਿਗਾ ਉਹ ਪੈਂਡਿੰਗ ਰਹਿ ਗਿਆ ਹੁਣ ਕੁਐਸਚਨ ਹੈ ਕਿ ਇਹ ਸਾਰੇ 100 ਕਰੋੜ ਦੇ ਘੁਟਾਲੇ ਦਾ ਪੈਸਾ ਕਿੱਥੇ ਆਇਆ ਆਫਸ਼ੋਰ ਅਕਾਊਂਟਸ ਤੋਂ ਘੁੰਮ ਕੇ ਹਵਾਲੇ ਰਹੇ ਇੰਡੀਆ ਵਿੱਚ ਕਿੱਥੇ ਆਇਆ ਕਿਨਾ ਕਿਨਾ ਦੇ ਕੋਲ ਗਿਆ ਕਿਉਂਕਿ ਇਹਦੇ ਵਿੱਚ ਬਹੁਤ ਸੀਰੀਅਸ ਅਲਿਗੇਸ਼ਨ ਇਕਲਾਈ ਹੋਣੇ ਕਿ ਇਹ ਇਹ ਏਸੇ ਹੀ ਡੀਜੀਪੀ ਦੀ ਕੰਪਲੇਂਟ ਵਿੱਚ ਕਿ ਇਹਦੇ ਚੋਂ ਜਿਹੜਾ ਇਹ ਵਿਜੇ ਰਾਜ ਕਪੂਰੀਆ ਵਗੈਰਾ ਨੇ ਇਹ ਹਰਜੋਤ ਬੈਂਸ ਨੂੰ ਇਲੈਕਸ਼ਨ ਫੰਡ ਦਿੰਦੇ ਸੀਗੇ ਨਾ ਦਿਸ ਇਜ਼ ਅ ਵੈਰੀ ਵੈਰੀ ਸੀਰੀਅਸ ਅਲਿਗੇਸ਼ਨ ਮੈਂ ਤੁਹਾਨੂੰ ਇੱਥੇ ਯਾਦ ਕਰਾਉਣਾ ਚਾਹੁੰਦਾ ਕਿ ਮੇਰੇ ਤੇ ਜਿਹੜਾ ਪੀਐਮਐਲਏ ਦਾ ਕੇਸ ਬਣਾਇਆ ਜਾ ਜੋ ਕੁਝ ਮੇਰੇ ਤੇ ਐਨਡੀਪੀਐਸ ਦਾ ਕੇਸ ਬਣਾਇਆ ਉਹਦੇ ਚ ਇੱਕ ਇੰਪੋਰਟੈਂਟ ਐਲੀਗੇਸ਼ਨ ਲਾਈ ਕਿ ਜੀ ਇਹ ਜਿਹੜੇ ਬੰਦੇ ਡਰੱਗ ਦਾ ਕੰਮ ਕਰਦੇ ਸੀਗੇ ਇਹ ਚੋਣਾ ਵਾਸਤੇ ਫੰਡਿੰਗ ਜਿਹੜੀ ਸੀਗੀ ਸੁਖਪਾਲ ਸਿੰਘ ਖੇਰਾਂ ਨੂੰ ਕਰਦੇ ਸੀਗੇ ਮੇਰਲੀ ਕਿਤੇ ਸਾਬਤ ਨਹੀਂ ਹੋਇਆ ਕਿ ਕਿਹੜੇ ਅਕਾਊਂਟਸ ਪੈਸੇ ਗਏ ਨੇ ਮੇਰਲੀ ਐਲੀਗੇਸ਼ਨਸ ਉੱਤੇ ਮੈਨੂੰ ਅਰੈਸਟ ਕੀਤਾ ਗਿਆ ਸਿਮਿਲਰਲੀ ਵਿਕਰਮ ਮਜੀਠੀਆ ਦਾ ਕੇਸ ਜਿਹੜਾ ਅਗਰ ਤੁਸੀਂ ਗੌਰ ਨਾਲ ਪੜੋਗੇ ਉਹਦੇ ਵਿੱਚ ਕੀ ਸੀਗਾ ਕਿ ਜਿਹੜੇ ਉਹ ਜਿਹੜੇ ਕੋਈ ਡਰੱਗ ਕਾਟਰਨਾਂ ਇਨਵੋਲਡ ਬੰਦੇ ਸੀਗੇ ਉਹਨਾਂ ਨੇ ਇਲਜ਼ਾਮ ਇਹਦੀ ਚਾਰਜ ਸ਼ੀਟ ਇਲਜ਼ਾਮ ਇਹ ਲਾਇਆ ਗਿਆ ਪੁਲਿਸ ਵੱਲੋਂ ਕਿ ਉਹ ਬੰਦੇ ਜਿਹੜੇ ਸੀਗੇ ਉਹ ਵਿਕਰਮ ਜੀਠਿਆ ਨੂੰ ਇਲੈਕਸ਼ਨ ਫੰਡਿੰਗ ਦਾ ਪੈਸਾ ਦਿੰਦੇ ਐਂਡ ਹੀ ਵਾਸ ਆਲਸੋ ਅਰੈਸਟਡ ਐਂਡ ਸਟੇਡ ਇਨ ਜੇਲ ਫੋਰ 5 6 ਮੰਥਸ ਤੋ ਇਹ ਬਹੁਤ ਸੀਰੀਅਸ ਇਸ਼ੂ ਆ ਭਗਵੰਤ ਮਾਨ ਨੂੰ ਇਹ ਚਾਹੀਦਾ ਵਾ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਆ ਇਹਦੀ ਇਹਦੀ ਇੱਕ ਇੰਡੀਪੈਂਡੈਂਟ ਫੇਅਰ ਇਨਕੁਆਰੀ ਹੋਣੀ ਚਾਹੀਦੀ ਵੈਸੇ ਤਾਂ ਮੈਂ ਅੱਗੇ ਆਉਣ ਲੱਗਿਆ ਇਹ ਪੰਜਾਬ ਪੁਲਿਸ ਨਹੀਂ ਕਰ ਪਾਵੇਗੀ ਕਿਉਂਕਿ ਪੰਜਾਬ ਪੁਲਿਸ ਆਲਟੀਮੇਟਲੀ ਇੱਕ ਟੂਲ ਹੈ ਪੰਜਾਬ ਸਰਕਾਰ ਦੇ ਹੱਥ ਵਿੱਚ ਔਰ ਹਰਜੋਤ ਬੈਂਸ ਉਸ ਦਾ ਮਨਿਸਟਰ ਹੈ ਔਰ ਹਰਜੋਤ ਬੈਂਸ ਦੀ ਜਿਹੜੀ ਵਾਈਫ ਹੈ ਉਸੇ ਜ਼ਿਲ੍ਹੇ ਮੁਹਾਲੀ ਵਿੱਚ ਪੋਸਟ ਹੈ ਤਾਂ ਜਦੋਂ ਇਹ ਜਿਹੜਾ ਇਹ ਜਿਹੜਾ ਮਾਮਲਾ ਜਦੋਂ ਉਜਾਗਰ ਹੋਇਆ ਤਾਂ ਅਮਨਜੋਤ ਕੌਰ ਦੀ ਇਨਸਪੈਕਟਰ ਦੀ ਉਸ ਸਾਈਬਰ ਕ੍ਰਾਈਮ ਮੁਹਾਲੀ ਚੋ ਟ੍ਰਾਂਸਫਰ ਕਰ ਦਿੱਤੀ ਕਿ ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਇਨਵੈਸਟੀਗੇਸ਼ਨ ਪਹਿਲਾਂ ਇੱਕ ਕੋਈ ਡੀਐਸਪੀ ਹਰਪ੍ਰੀਤ ਸਿੰਘ ਛਿਤਰਾ ਉਹਨਾਂ ਕੋਲ ਗਈ ਅਲਟੀਮੇਟਲੀ ਤਿੰਨ ਮੈਂਬਰਾਂ ਦੀ ਐਸਆਈਟੀ ਟੀਮ ਬਣਾ ਦਿੱਤੀ ਗਈ ਇਸ ਇਨਵੈਸਟੀਗੇਸ਼ਨ ਵਾਸਤੇ ਤੁਸੀਂ ਹੈਰਾਨ ਹੋਵੋਗੇ ਕਿ ਟੀਮ ਦਾ ਹੈੱਡ ਕੌਣ ਬਣਿਆ ਜਿਹੜੀ ਸ਼੍ਰੀਮਤੀ ਜੋਤੀ ਯਾਦਵ ਆਈਪੀਐਸ ਸਰਜੋਤ ਵੈਸ ਦੀ ਬੀਬੀ ਘਰ ਵਾਲੀ ਆ ਉਹੀ ਇਸ ਐਸਐਸਆਈਡੀ ਦੀ ਹੈੱਡ ਬਣ ਗਈ ਔਰ ਅਮਨ ਜੋਤ ਨੇ ਇਸ ਕੰਪਲੇਂਟ ਵਿੱਚ ਕੀ ਅਲੀਗੇਸ਼ਨ ਲਾਈਏ ਖੋਰ ਬੜੀ ਸੀਰੀਅਸ ਉਹ ਕਹਿੰਦੀ ਕਿ ਮੈਨੂੰ ਇੱਕ ਦਿਨ ਜਦੋਂ ਇਹ ਸਾਰਾ ਮਾਮਲਾ ਐਫਆਈਆਰ ਵਗੈਰਾ ਦਰਜ ਹੋਈ ਤਾਂ ਮੈਨੂੰ ਵਟਸਐਪ ਦੇ ਉੱਤੇ ਮੈਸੇਜ ਆਇਆ ਜੋਤੀ ਯਾਦਵ ਦਾ ਕਿ ਇਹ ਸਾਰੀਆਂ ਡਿਟੇਲਸ ਜਿਹੜੀਆਂ ਕੇਸ ਦੀਆਂ ਇਹ ਮੈਨੂੰ ਭੇਜੋ ਉਸ ਨੇ ਜਦੋਂ WhatsApp ਤੇ ਸਾਰੀ ਡਿਟੇਲਸ ਮੰਗਵਾਲੀਆਂ ਤੇ ਫਿਰ ਇਹਨੂੰ ਸਮਨ ਕਰਕੇ ਕਿਹਾ ਕਿ ਕਾਈਂਡਲੀ ਪਲੀਜ਼ ਸਟੇ ਅਵੇ ਫਰਮ ਦਿਸ ਕੇਸ ਕਿ ਇਸ ਕੇਸ ਤੋਂ ਦੂਰ ਰਵੋ ਇਸ ਕੇਸ ਵਿੱਚ ਦਖਲ ਅੰਦਾਜ਼ੀ ਦੇਣ ਸੋਕੀ ਕਹਿੰਦੇ ਹੁੰਦੇ ਕਿ ਜਿਹੜਾ ਐਸਆਈਟੀ ਦਾ ਹੈੱਡ ਬਣ ਗਿਆ ਅਲਟੀਮੇਟਲੀ ਬਾਅਦ ਵਿੱਚ ਉਦੋਂ ਹੈੱਡ ਵੀ ਨਹੀਂ ਸੀਗੀ ਉਹ ਉਹ ਐਜ਼ ਅ ਰੂਟੀਨ ਐਸਪੀ ਹੈੱਡਕਵਾਰਟਰ ਵਗੈਰਾ ਸ਼ਕੁਨਿੰਗ ਇਨਟਰਫੇਅਰ ਇਨ ਦ ਸਾਈਬਰ ਕ੍ਰਾਈਮ ਇਨਵੈਸਟੀਗੇਸ਼ਨਸ ਬਟ ਬਿਕਾਜ਼ ਉਹ ਮਿਨਿਸਟਰ ਦੀ ਵਾਈਫ ਆਂਡ ਸ਼ੀ ੀਲਡਸ ਇਮੈਂਸ ਇਨਫਲੂਐਂਸ ਪੋਲਿਟੀਕਲ ਉਹਨੇ ਇਹਨੂੰ ਬੁਲਾ ਕੇ ਇਹ ਕਿਹਾ ਕਿ ਇਸ ਕੇਸ ਤੋਂ ਤੂੰ ਪਰੇ ਰਹਿਣਾ ਵਾ ਇੱਕ ਐਂਗਲ ਇੱਥੇ ਹੋਰ ਆਉਂਦਾ ਵਾ ਕਿ ਜਿਹੜਾ ਇਹ ਪਲਕ ਦੇਵ ਜਿਹੜੀ ਐਡਵੋਕੇਟ ਆ ਲੜਕੀ ਉਹ ਵੀ ਇਹਨਾਂ ਦੀ ਇਸ ਵਿਜੇ ਰਾਜਕਪੂਰੀਆ ਦੇ ਪਰਿਵਾਰ ਦੀ ਇੱਕ ਕਿਸਮ ਦੀ ਮੈਂਬਰ ਆ ਅਮਨਜੋਤ ਇੰਸਪੈਕਟਰ ਦੇ ਕਹਿਣ ਮੁਤਾਬਕ ਕਿ ਜਿਹੜਾ ਪਾਸਵਰਡ ਆਈਡੀਜ਼ ਵਗੈਰਾ ਸੀਗਾ ਇਹ ਵੀ ਪਿੱਛੋਂ ਕੰਟਰੋਲ ਕਰਦੀ ਸੀ ਅਸੀਂ ਇਹਨੂੰ ਸਮਨ ਕੀਤਾ ਦੋ ਤਿੰਨ ਵਾਰੀ ਪਲਕ ਦੇਵ ਐਡਵੋਕੇਟ ਨੂੰ ਬਟ ਸ਼ੀ ਫੇਲ ਟੂ ਅਪੀਅਰ ਸ਼ੀ ਡਿਡ ਨਾਟ ਅਪੀਅਰ ਐਂਡ ਇਨਸਟੈਡ ਸ਼ੀ ਸਟਾਰਟਡ ਮੇਕਿੰਗ ਕੰਪਲੇਂਟਸ ਅਗੇਂਸਟ ਦਿਸ ਵਿਸਲ ਬਲੋਅਰ ਇਨਸਪੈਕਟਰ ਅਮਨਜੋਤ ਕੌਰ ਉਹਨੇ ਪਹਿਲਾਂ ਕੰਪਲੇਂਟ ਕੀਤੀ ਵਿਜੀਲੈਂਸ ਨੂੰ ਵਿਜੀਲੈਂਸ ਨੇ ਉਹਦੀ ਕੰਪਲੇਂਟ ਦੀ ਕੌਗਨੀਸ਼ੈਂਸ ਲੈ ਕੇ ਇਨਕੁਆਇਰੀ ਕੀਤੀ ਤੇ ਕਲੀਨ ਚਿੱਟ ਦੇ ਦਿੱਤੀ ਅਮਨਜੋਤ ਕੌਰ ਇਨਸਪੈਕਟਰ ਜਿਹੜੀ ਕਿ ਐਫ ਆਰ ਦਰਜ ਕਰਨ ਵਾਲੀ ਇਨਵੈਸਟੀਗੇਟਿੰਗ ਆਫਿਸਰ ਆ ਇੱਥੇ ਜਦੋਂ ਉਹਦੀ ਗੱਲ ਨਾ ਹੋਈ ਤਾਂ ਫਿਰ ਦੈਨਸੀ ਅਪਰੋਚ ਬੰਡ ਜੁਡੀਸ਼ੀਅਲ ਆਫਿਸਰ ਮੈਂ ਉਹਦਾ ਨਾਮ ਨਹੀਂ ਲੈਣਾ ਕੰਪਲੇਂਟ ਵਿੱਚ ਉਹਦਾ ਨਾਮ ਦਰਜ ਹੈਗਾ ਉਸ ਜੁਡੀਸ਼ੀਅਲ ਆਫਿਸਰ ਦਾ ਉਸ ਜੁਡੀਸ਼ੀਅਲ ਆਫਿਸਰ ਦੇ ਇੱਕ ਸੈਕਸ਼ਨ ਹੈਗਾ 156 ਉਹਦੇ ਚ ਜਾ ਕੇ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਔਰ ਐਫਆਈਆਰ ਦੇ ਹੁਕਮ ਉਲਟਾ ਅਮਨਜੋਤ ਕੌਰ ਜਿਹੜੀ ਵਿਸਲ ਬਲੋਅਰ ਸੀ ਇਸ ਕੇਸ ਵਿੱਚ ਉਹਦੇ ਤੇ ਐਫਆਈਆਰ ਦੇ ਹੁਕਮ ਸੁਣਾਤੇ ਅਮਨਜੋਤ ਕੌਰ ਨੇ ਤੁਰੰਤ ਆਹ ਔਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ ਪੰਜਾਬ ਹਰਿਆਣਾ ਤੇ ਉਹਨੂੰ ਉਸ ਜਿਹੜੀ ਐਫਆਈਆਰ ਦੇ ਹੁਕਮ ਹੋਏ ਸੀ ਐਫਆਈਆਰ ਨਹੀਂ ਸੀ ਹੋਈ ਉਹਨਾਂ ਨੇ ਉਸ ਉਹਨਾਂ ਹੁਕਮਾਂ ਨੂੰ ਜਿਹੜੀ ਜੁਡੀਸ਼ੀਅਲ ਆਫਸਰ ਨੇ ਮੁਹਾਲੀ ਵਾਲੇ ਨੇ ਪਾਸ ਕੀਤੇ ਸੀਗੇ ਉਹਨਾਂ ਹੁਕਮਾਂ ਤੇ ਉੱਤੇ ਰੋਕ ਲਾ ਦਿੱਤੀ ਹਾਈ ਕੋਰਟ ਨੇ ਉੱਥੋਂ ਸਮਝ ਲਓ ਕਿ ਇੱਕਦੰ ਇੱਕ ਕਿਸਮ ਦੀ ਬਚ ਗਈ ਪਰ ਅਮਨਜੋਤ ਨੇ ਇਸ ਕੰਪਲੇਂਟ ਵਿੱਚ ਫਿਰ ਅਗੇ ਜ਼ਿਕਰ ਕੀਤਾ ਕਿ ਜਿਹੜੇ ਜੁਡੀਸ਼ੀਅਲ ਆਫਸਰ ਨੇ ਇਹਦੇ ਖਿਲਾਫ ਐਫ ਆਈ ਆਰ ਦੇ ਹੁਕਮ ਦਿੱਤੇ ਸੀ ਅਮਨਜੋਤ ਕੋਰ ਵਿਸਲ ਬਲੋਅਰ ਦੇ ਖਿਲਾਫ ਉਹਨੇ ਕਿਹਾ ਕਿ ਜਿਹੜੀ ਪਲਕਦੇਵ ਐਡਵੋਕੇਟ ਆ ਇਹਨੇ ਇੱਕ ਆਨਲਾਈਨ ਬਿਡਿੰਗ ਕੋਈ ਜਿੱਦਾ ਬੈਂਕ ਦੀਆਂ ਪ੍ਰਾਪਰਟੀਆਂ ਡੀ ਆਰ اے ਟੀ ਵਗੈਰਾ ਜਿਹੜੀਆਂ ਰੁਕੀਆਂ ਹੁੰਦੀਆਂ ਜਿਹੜੀਆਂ ਅਲਟੀਮੇਟਲੀ ਬੈਂਕਾਂ ਨੇ ਸੀਜ਼ ਕੀਤੀਆਂ ਹੁੰਦੀਆਂ ਉਹਨਾਂ ਦੀ ਇੱਕ ਆਨਲਾਈਨ ਆਪਸ਼ਨ ਹੋਈ ਆ ਔਰ ਉਸ ਆਨਲਾਈਨ ਆਪਸ਼ਨ ਦੇ ਵਿੱਚ ਉਹ ਇਹ ਜਿਹੜਾ ਜੁਡੀਸ਼ੀਅਲ ਆਫੀਸਰ ਸੀਗਾ ਇਸ ਨੂੰ ਜਿਹੜੀ ਸੀਗੀ ਉਹ ਕੋਠੀ ਜਿਹੜੀ ਸੀਗੀ ਉਸ ਨੇ ਇਹਨੂੰ ਇੱਕ ਬਹੁਤ ਸਸਤੇ ਭਾਅ ਦੇ ਉੱਤੇ ਉਸ ਜੁਡੀਸ਼ੀਅਲ ਆਫੀਸਰ ਨੂੰ ਕੋਠੀ ਇੱਕ ਕਨਾਲ ਦੀ ਕੋਠੀ ਸ਼ਾਇਦ 70 ਸੈਕਟਰ ਮੋਹੱਲੀ ਦੇ ਵਿੱਚ ਉਹਦਾ ਨੰਬਰ ਵੀ ਇੱਥੇ ਉਹਨੇ ਜ਼ਿਕਰ ਕੀਤਾ ਕੰਪਲੇਨ ਦੇ ਵਿੱਚ ਉਹ ਸਿੰਗਲ ਬਿਡਰ ਬਣਾ ਕੇ ਐ ਦੈਟਸ ਵਾਟ ਸ਼ੀ ਇਜ਼ ਸੇਇੰਗ ਵਾਟ ਸ਼ੀ ਇਜ਼ ਰਾਈਟਿੰਗ ਇਨ ਦ ਕੰਪਲੇਂਟ ਐਂਡ ਮੇਕਿੰਗ ਅਲੋਕੇਸ਼ਨਸ ਕਿ ਸਿੰਗਲ ਬਿਡਿੰਗ ਕਰਾ ਕੇ ਉਹ ਜੁਡੀਸ਼ੀਅਲ ਆਫੀਸਰ ਨੂੰ ਵੀ ਉਹਨੇ ਪਲਕਦੇਵ ਨੇ ਮੈਨੀਪੂਲੇਟ ਕਰਕੇ ਤੇ ਇਹਦੇ ਖਿਲਾਫ ਉਹ ਜਿਹੜੀ ਕ੍ਰਿਮੀਨਲ ਕੰਪਲੇਂਟ ਦਾ ਐਫ ਆਈ ਆਰ ਜਿਹੜੀ ਸੀਗੀ ਉਹ ਦਰਜ ਕਰਨ ਦੇ ਹੁਕਮ ਦਵਾ ਦਿੱਤੇ ਸੋ ਹੁਣ ਕਹਾਣੀ ਕੀ ਆ ਕਿ ਹੁਣ ਨੈਕਸਸ ਕਿਦਾ ਕਿਦਾ ਆ ਗਿਆ ਸਾਹਮਣੇ ਦ ਨੈਕਸਸ ਇਜ਼ ਬੀਟਵੀਨ ਦ ਸਾਈਬਰ ਮਾਫੀਆ ਵਿਜੇ ਰਾਜ ਕਪੂਰੀਆ ਐਂਡ ਆਦਰਸ ਸਾਈਬਰ ਮਾਫੀਆ ਥੈਨ देयर इज ए पॉलिटिशियन कंसर्न्ड मिनिस्टर ਹਰਜੋਤ ਸਿੰਘ ਬੈਂਸ ਫਿਰ ਉਹਦੇ ਨਾਲ ਲੱਗੇ ਇੱਕ ਪਾਵਰਫੁੱਲ ਪੁਲਿਸ ਆਈਪੀਐਸ ਆਫਸਰ ਜੋ ਕਿ ਹਰਜੋਤ ਬੈਂਸ ਦੀ ਧਰਮ ਪਤਨੀ ਆ ਤੇ ਨਾਲ ਇੱਕ ਜੁਡੀਸ਼ੀਅਲ ਆਫਸਰ ਦਾ ਵੀ ਲਿੰਕ ਹੋਇਆ ਚਾਰ ਇੰਪੋਰਟੈਂਟ ਆਪਣੇ ਸਿਸਟਮ ਦੇ ਤਾਕਤਵਰ ਲੋਕਾਂ ਦਾ ਇਸ 100 ਕਰੋੜ ਰੁਪਏ ਘੁਟਾਲੇ ਦੇ ਵਿੱਚ ਸ਼ਮੂਲੀਅਤ ਆ ਗਈ ਪਹਿਲੀ ਗੱਲ ਤਾਂ ਜਿਹੜੀ 1 ਹਫਤਾ ਹੋ ਗਿਆ ਕੰਪਲੇਂਟ ਦਿੱਤੀ ਨੂੰ ਇਹਨੇ ਆਪਣੀ ਇਹਨੇ ਆਪਣੀ ਪ੍ਰੇਅਰ ਸਿਰਫ ਇੰਨੀ ਕੀਤੀ ਆ ਜਿਹੜੀ ਅਮਨਜੋਤ ਕੌਰ ਨੇ ਪ੍ਰੇਅਰ ਕੀਤੀ ਆ ਆਪਣੀ ਡੀਜੀਪੀ ਦੀ ਨੂੰ ਅਰਜ਼ੀ ਦੇ ਵਿੱਚ ਕਿ ਇਹਦੀ ਜਾਂ ਇਨਵੈਸਟੀਗੇਸ਼ਨ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਚੇਂਜ ਕਰ ਦਿਓ ਤੇ ਜਾਂ ਇਸ ਦਾ ਜ਼ਿਲ੍ਹਾ ਬਦਲ ਦਿਓ ਮੁਹੱਲੇ ਦੇ ਵਿੱਚ ਬਿਕਾਉਜ਼ ਮੁਹੱਲੇ ਵਿੱਚ ਜਿਹੜੀ ਜੋਤੀ ਯਾਦਵ ਆਈਪੀਐਸ ਆਫਸਰ ਤੈਨਾਤ ਹੈ ਔਰ ਉਹ ਐਸਆਈਟੀ ਦੀ ਹੈੱਡ ਹੋ ਆ so there is no scope for further impartial investigation in this case main samajhda badi jahez ji mang kiti hai aur jehdi koothi main tuhanu zikr kar reya si ga judicial officer nu leke ditti hai eh koothi da number hega ji house number 81 sector 70 what i am trying to say through all of you through the media is jo amanjot kaur ne apni complaint de vich darj karaya jada dgp nu hun dgp saab ne pichle ik hafte ton ਇਹ ਜਿਹੜੀ ਕੰਪਲੇਂਟ ਆ ਆ ਵਾਲੀ ਜਿਹੜੀ ਮੈਂ ਅਮਨਜੋਤ ਕੌਰ ਦੀ ਉਹਨੂੰ ਪੰਜਾਬੀ ਚ ਕਹਿੰਦੇ ਹੁੰਦੇ ਕਿ ਠੰਡੇ ਬਸਤੇ ਦੇ ਵਿੱਚ ਪਾ ਕੇ ਰੱਖਿਆ ਹੋਇਆ ਵਾ ਤੋ ਸਾਡੀ ਇਹ ਮੰਗ ਆ ਮੈਂ ਨਹੀਂ ਮੈਂ ਅੱਜ ਤੁਹਾਡੇ ਸਾਹਮਣੇ ਇਹ ਨਹੀਂ ਕਹਿ ਰਿਹਾ ਕਿ ਫਲਾਣਾ ਗੁਨਾਹਗਾਰ ਆ ਫਲਾਣਾ ਗੁਨਾਹਗਾਰ ਆ ਨਾਉ ਇਹ ਵੈਰੀ ਇੰਪੋਰਟੈਂਟ ਇਸ਼ੂ ਆਫ ਕ腐ਪਸ਼ਨ ਐਂਡ ਸਾਈਬਰ ਸਕੈਮ ਐਂਡ that also the volume of 100 ਕਰੋੜ ਰੁਪੀਆ ਹੈਜ਼ ਅਮਰਜਡ ਜੇਦੀ ਕਿ ਇੱਕ ਨਿਰਪੱਖ ਜਾਂਚ ਦੀ ਮੰਗ ਆ ਅਮਨਜੋਤ ਕੌਰ ਨੇ ਇਹਦਾ ਜਾਂਚ ਮੰਗੀ ਬੀਓਆਈ ਤੋਂ ਤੇ ਮੁਹੱਲੀਦਾਰ ਸਾਡੀ ਇਹਦੇ ਤੋਂ ਇੱਕਦਮ ਅੱਗੇ ਜਾ ਕੇ ਮੇਰੀ ਆਨਰੇਬਲ ਚੀਫ ਜਸਟਿਸ ਆਫ ਪੰਜਾਬ ਰਿਆਣਾ ਹਾਈ ਕੋਰਟ ਨੂੰ ਇਹ ਮੇਰੀ ਬੇਨਤੀ ਆ ਕਿ ਤੁਸੀਂ ਸੂਓ ਮੋਟੋ ਕੌਗਨੀਸੈਂਸ ਲਵੋ ਇਸ ਕੇਸ ਦੀ ਕਿਉਂਕਿ ਇੱਕ ਜੁਡੀਸ਼ੀਅਨ ਆਫਸਰ ਦਾ ਵੀ ਨਾਮ ਆ ਗਿਆ ਇੱਕ ਆਈਪੀਐਸ ਆਫਸਰ ਦੇ ਵੀ ਅਲੀਗੇਸ਼ਨ ਲੱਗੇ ਇੱਕ ਕੈਬਨਟ ਮਿਨਿਸਟਰ ਤੇ ਵੀ ਅਲੀਗੇਸ਼ਨ ਲੱਗੇ ਥੈਟ ਦੇ ਆਰ ਆਲ ਹੈਂਡ ਇਨ ਗਲਵ ਵਿਦ ਦਾ ਸਾਈਬਰ ਮਾਫੀਆ ਬਿਕਾਉਜ਼ ਦੇ ਆਲ ਬਿਲੋਂਗ ਟੂ ਡੰਗਲ ਐਂਡ ਜਿਹੜੇ ਸਕੇ 올 ਬਿਲੋਂਗ ਟੂ ਅਨੰਦਪੁਰ ਸਾਹਿਬ ਔਰ ਉਹਦੇ ਤੇ ਇੱਕ ਮੰਤਰੀ ਤੇ ਇਲਜ਼ਾਮ ਲਾਤਾ ਇੱਕ ਸਰਵਿੰਗ ਇਨਸਪੈਕਟਰ ਨੇ ਸ਼ਾਇਦ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਤਿਹਾਸ ਵਿੱਚ ਰੇਅਰ ਹੀ ਹੋਊਗਾ ਕਿ ਮੌਕੇ ਦੀ ਸਰਵਿੰਗ ਇਨਸਪੈਕਟਰ ਨੇ ਮੌਕੇ ਦੇ ਮਨਿਸਟਰ ਤੇ ਤੇ ਮੌਕੇ ਦੇ ਸਰਵਿੰਗ ਜੱਜ ਤੇ ਤੇ ਮੌਕੇ ਦੇ ਆਈਪੀਐਸ ਆਫਸਰ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਨੇ ਤਾਂ ਇਹਦੀ ਜਾਂਚ ਜੋ ਸਾਡੀ ਮੰਗ ਹੈ ਸਾਡੀ ਪਾਰਟੀ ਦੀ ਮੰਗ ਹੈ ਕਿ ਇਹਦੀ ਜਾਂਚ ਜਿਹੜੀ ਆ ਐਕਚੁਅਲੀ ਇਹ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ ਟਾਈਮ ਬਾਉਂਡ ਜੁਡੀਸ਼ੀਅਲ ਇਨਕੁਆਇਰੀ ਤਾਂ ਕਿ ਫਰਦਰ ਦ ਟਰੂਥ ਕੈਨ ਬੀ ਫਾਊਂਡ ਆਊਟ ਦ ਟਰੂਥ ਕੈਨ ਯੂ نو ਪਬਲਿਕ ਡੋਮੇਨ ਦ ਟਰੂਥ ਕੈਨ ਬੀ ਬ੍ਰੌਟ ਟੂ ਦ ਪਬਲਿਕ ਡੋਮੇਨ ਕਿ ਕਿਹੜੇ ਕਿਹੜੇ ਲੋਕਾਂ ਨੇ ਸਾਈਬਰ ਮਾਫੀਆ ਨਾਲ ਰਲ ਕੇ ਉਹਨਾਂ ਦੀ ਮਿਲੀ ਭੁਗਤ ਨਾਲ ਜੋ ਇੱਕ ਸਾਈਬਰ ਮਾਫੀਆ ਪੋਲਿਟਿਸ਼ੀਅਨ ਮਿਨਿਸਟਰ ਆਈਪੀਐਸ ਐਂਡ ਜੁਡੀਸ਼ੀਅਲ ਅਫਸਰ ਦਾ ਜਿਹੜਾ ਇੱਕ ਇਹ ਲੜੀ ਬਣੀ ਆ ਇਸ ਦੀ ਜਾਂਚ ਜਿਹੜੀ ਹੈ ਉਹ ਹੋਣੀ ਬਹੁਤ ਬਹੁਤ ਲਾਜ਼ਮੀ ਆ ਕਾਰਨ ਇਹ ਬੜੀ ਧੀਰ ਦਾ ਰੋਆ ਪਾ ਰਹੇ ਨੇ ਕੋਠੀਆਂ ਤੇ ਕੋਠਿਆਂ ਤੇ ਚੜ ਕੇ ਕੋਠਿਆਂ ਤੇ ਕੱਟੜ ਇਮਾਨਦਾਰ ਕੱਟੜ ਇਮਾਨਦਾਰ ਹਾਲਾਂਕਿ ਕੇਜਰੀਵਾਲ 5 ਮਹੀਨਿਆਂ ਦਾ ਜੇਲ੍ਹ ਚਾ ਸਸੋਡਿਆ ਡੇਢ ਸਾਲ ਜੇਲ੍ਹ ਕੱਟ ਕੇ ਆ ਸਤਿੰਦਰ ਜੈਨ ਡੇਢ ਸਾਲ 2 ਸਾਲ ਤੋਂ ਜੇਲ੍ਹ ਚ ਆਏ ਨੇ ਦੇ ਆ ਰਨਿੰਗ ਇਨਟੂ ਹੰਡਰਡਸ ਆਫ ਕਰੋੜਸ ਆਫ ਲਿਕਰ ਸਕੈਂਡਲ ਇਨ ਦਾ ਦਿੱਲੀ ਇਨਫੇਮਸ ਜਿਹੜਾ ਸਕੈਮ ਹੋਇਆ ਔਰ ਉਹਨਾਂ ਨੇ ਬੜਾ ਹੀ ਮਟੀਰੀਅਲ ਪੇਸ਼ ਕੀਤਾ ਇਹ ਦੇਖੋ ਉਹਨਾਂ ਨੇ ਕਿਹਾ ਕਿ ਜਿਹੜੀ ਪਾਲਿਸੀ ਸੀ ਇਟ ਵਾਸ ਟੇਲਮੇਡ ਦਿਸ ਪਾਲਿਸੀ ਹੈਜ਼ ਬੀਨ ਮੇਡ ਟੂ ਬੈਨੀਫਿਟ ਸਰਟਨ ਪਾਰਟੀਆਂ ਐਂਡ ਇਨ ਲਿਊ ਕੁਇਟ ਪ੍ਰੋ ਕੁਆ ਪੈਸਾ ਲਿਆ ਗਿਆ ਆਮ ਆਦਮੀ ਪਾਰਟੀ ਨੇ ਉਹ ਪੈਸਾ ਵਰਤਿਆ ਗਿਆ ਗੁਆ ਦੀਆਂ ਚੋਣਾਂ ਵਿੱਚ ਉਹ ਪੈਸਾ ਇਹਨਾਂ ਦੇ ਕੋਲ ਨੇ ਇਹਨਾਂ ਦੇ ਉਹਨਾਂ ਦੇ ਕਈ ਚਸ਼ਮਦੀਦ ਗਵਾਹ ਕਈ ਅਪਰੂਵਰ ਪੈਦਾ ਕਰ ਲਏ ਬੜਾ ਸੀਰੀਅਸ ਇਸ਼ੂ ਸੋ ਵੈਸੇ ਤਾਂ ਕਟੜ ਇਮਾਨਦਾਰੀ ਇਹਨਾਂ ਦੀ ਮੁੱਕ ਗਈ ਸੀ ਦਿੱਲੀ ਦੇ ਸ਼ਰਾਬ ਘੁਟਾਲੇ ਵਿੱਚ ਪਰੰਤੂ ਜਿਹੜਾ ਹੁਣ ਉਹ ਕਹਿ ਰਹੇ ਨੇ 1 ਮਿੰਟ ਜੀ ਜਿਹੜਾ ਹੁਣ ਕਹਿ ਰਹੇ ਕਿ ਅਸੀਂ ਕੱਟੜ ਇਮਾਨਦਾਰ ਹਾਂ ਕੱਟੜ ਇਮਾਨਦਾਰ ਅਗਰ ਭਗਵੰਤ ਸਿੰਘ ਮਾਨ ਨੂੰ ਮੇਰੀ ਬੇਨਤੀ ਹੈ ਅਗਰ ਤੁਸੀਂ ਕੱਟੜ ਇਮਾਨਦਾਰ ਹੋ ਤੇ ਫਿਰ ਮੈਂ ਸਮਝਦਾ ਕਿ ਹਰਜੋਤ ਬੈਂਸ ਨੂੰ ਆਪਣੀ ਕੈਬਨਿਟ ਚੋਂ ਕੱਢਣਾ ਚਾਹੀਦਾ ਪੈਂਡਿੰਗ ਇਨਕੁਆਇਰੀ ਐਟ ਲੀਸਟ ਇਨਕੁਆਇਰੀ ਉਹਦੇ ਹੱਕ ਚੋਂ ਜੂ ਜੀਤ ਸਾਧ ਕੇ ਮੁੜ ਕੇ ਮੰਤਰੀ ਬਣਾ ਰਹੇ ਹੋ ਜਿਹੜੀ ਆਈਪੀਐਸ ਆਫਸਰ ਆ ਉਹਦੇ ਬਾਰੇ ਅਸੀਂ ਸਿਰਫ ਇਨਾ ਕਵਾਂਗੇ ਕਿ ਉਹਨੂੰ ਲਾਈਨ ਹਾਜ਼ਰ ਕੀਤਾ ਜਾਵੇ ਸ਼ੀ ਸ਼ੁੱਡ ਨਾਟ ਬੀ 기ਵਨ ਐਨੀ ਪੋਲੀਟਿਕਲ ਐਨੀ ਇੰਪੋਰਟੈਂਟ ਪੋਸਟਿੰਗ ਫਰੋਮ ਵੇਅਰ ਸ਼ੀ ਕੈਨ ਇਨਫਲੂਐਂਸ ਦ ਦੇ ਜੁਡੀਸ਼ੀਅਲ ਇਨਕੁਆਇਰੀ ਦੀ ਜਿਹੜੀ ਹੈਗੀ ਆ ਅਗਰ ਜੁਡੀਸ਼ੀਅਲ ਇਨਕੁਆਇਰੀ ਹੋਈ ਤਾਂ ਜੁਡੀਸ਼ੀਅਲ ਆਫੀਸਰ ਦਾ ਜਿਹੜਾ ਕੰਡਕਟ ਆ ਉਹ ਕਿੰਨਾ ਗਲਤ ਆ ਕਿੰਨਾ ਠੀਕ ਆ ਉਹਨੇ ਕੋਠੀ ਵਾਕਈ ਉਹ ਤੋਂ ਲਈ ਪਰਚਾ ਉਹਦੇ ਕਹਿਣ ਤੇ ਕੀਤਾ ਕਿਉਂਕਿ ਆਫਟਰ ਆਲ ਇੱਕ ਅਲਿਗੇਸ਼ਨ ਡੀਜੀਪੀ ਦੇ ਦਫ਼ਤਰ ਪਹੁੰਚੀਆਂ ਹੋਈਆਂ ਔਰ ਹਾਈ ਕੋਰਟ ਨੇ ਮਦਖਲਤ ਕਰਕੇ ਇਸ ਵਿਸਲਬੋ ਅਮਰਜੋਤ ਅਮਨਜੋਤ ਕੌਰ ਨੂੰ ਜਿਹੜੀ ਇਹਦੀ ਸੀਗੀ ਡਾਇਰੈਕਸ਼ਨਸ ਟੂ ਟੂ ਲਾਜ ਐਨ ਐਫ ਆਰ ਉਹ ਸਟੇ ਕੀਤੀਆਂ ਹੋਈਆਂ ਸੋ ਹਾਈ ਕੋਰਟ ਐਸ ਆਲਸੋ ਸ਼ੁੱਡ ਟੇਕ ਅਕਗਿਲੈਂਸ ਤਾਕਿ ਜੁਡੀਸ਼ੀਅਲ ਆਫਸਰ ਦਾ ਕੰਡਕਟ ਜਿਹੜਾ ਹੈਗਾ ਇਸ ਇਟ ਅਬਾ ਬੋਰਡ ਔਰ ਇਟ ਬਿਲੋ ਬੋਰਡ ਇਹ ਹੋਣਾ ਚਾਹੀਦਾ ਪਰ ਸਾਡਾ ਮੰਨਣਾ ਵਾ ਕਿ ਇਹ ਜਿਹੜਾ ਬੜਾ ਵੱਡਾ ਮਾਮਲਾ ਇੱਕ ਕੱਟੜ ਬੇਈਮਾਨੀ ਵੱਲੋਂ ਇਸ਼ਾਰਾ ਕਰਦਾ ਵਾ ਔਰ ਅਗਰ ਭਗਵੰਤਪਾਨ ਹੁਣੀ ਇਸ ਦੀ ਇਨਕੁਆਇਰੀ ਨਹੀਂ ਕਰਉਣਗੇ ਜਾਂ ਇਹਨੂੰ ਜਿੱਦਾ ਕਤਾਰੂ ਚੱਕ ਦਾ ਮਸਲਾ ਠੰਡੇ ਬਸਤੇਚ ਜਿਹੜੀ ਯਕੀਨਾ ਸੀ ਉਹਦਾ ਸਰਬਜੀਤ ਕੌਰ ਮਾਨੂਕੇ ਦਾ ਐਨ ਆਰ ਆਈ ਦੀ ਕੋਠੀ ਵਿੱਚ ਔਜ਼ ਅ ਬਿਗ ਕੋਲੋਸਲ ਕਰਪਸ਼ਨ ਐਂਡ ਇਲੀਗਲ ਪੋਜੀਸ਼ਨ ਦਾ ਸਕੈਂਡਲ ਜੀ ਠੰਡੇ ਬਸਤੇ ਦੇ ਵਿੱਚ ਬਲਕਾਰ ਸਿੰਘ ਡੀਐਸਪੀ ਦੀ ਅਸ਼ਲੀਲ ਵੀਡੀਓ ਠੰਡੇ ਬਸਤੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਚ ਰੱਜ ਕੇ ਹੋ ਰਹੀ ਆ ਥਾਂ ਥਾਂ ਦੇ ਉੱਤੇ ਰੋਜ਼ ਟਵਿੱਟਰ ਭਰਿਆ ਪਿਆ ਵਾ ਠੰਡੇ ਬਸਤੇ ਦੇ ਵਿੱਚ ਔਰ ਅੱਜ ਮੈਂ ਕਹਿਣਾ ਚਾਹੁੰਦਾ ਕਿ ਆ ਜਿਹੜਾ ਕੱਲ ਸੁਣਿਆ ਨਾ ਸੀਬੀਆਈ ਨੇ ਸੁਪਰੀਮ ਕੋਰਟ ਨੇ ਕੇਸ ਸੁਣਾ ਉਹਦੀ bail ਦਾ ਕੇਚਰੀਵਾਲ ਦਾ ਉਹਨਾਂ ਨੇ ਕੀ ਕਿਹਾ ਵਾ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਜਿਹੜੀ ਲਿਕਰ 스ਕੈਂਡਲ ਹੈਗਾ ਸੀਬੀਆਈ ਵਾਂਟਸ ਟੂ ਇਨਵੈਸਟਿਗੇਟ ਦਾ ਪੰਜਾਬ ਲਿਕਰ ਸਕੈਂਡਲ ਬਿਕਾਉਜ਼ ਉਹ ਰੈਪਲੀਕਾ ਆਫ ਦਾ ਦਿੱਲੀ ਪਾਲਿਸੀ ਆ ਜੋ ਦਿੱਲੀ ਟੈਲਰਮੇਟ ਪਾਲਿਸੀ ਦਿੱਤੀ ਗਈ ਸੁਣ ਕੇ ਪਲੇਅਰ ਲੈ ਆਂਦੇ ਗਏ ਉਹਦੀਆਂ ਸ਼ਰਤਾਂ ਤੈਅ ਕੀਤੀਆਂ ਗਈਆਂ ਇਨ ਬਿੰਦ ਉਹੀ ਸ਼ਰਾਬ ਘਟਾਲਾ ਪੰਜਾਬ ਦੇ ਵਿੱਚ ਹੋਇਆ ਤੇ ਹੁਣ ਸੀਬੀਆਈ ਨੇ ਕੱਲ ਕਿਹਾ ਹੈ ਕਿ ਰਾਜੂ ਰੈਫਰਡ ਟੂ ਸੈਕਸ਼ਨ 17 ਐਸ ਰਾਜੂ ਜਿਹੜਾ ਐਸਵੀ ਰਾਜੂ ਜਿਹੜਾ ਗਵਰਨਮੈਂਟ ਵੱਲੋਂ ਅਪੀਅਰ ਹੋ ਰਿਹਾ Section 17A Prevention of Corruption Act and it said requires permission from the appropriate authority to commence an investigation. The state government there, Madla Punjab, which is controlled by Aadmi Party under the influence of the present accused Kejriwal, is not granting permission under section Stara A to investigate the offense. He is influencing the non-granting of permission. Here it is. ਮਤਲਬ सीबीआई ਕਹਿ ਰਹੀ ਆ ਸੁਪਰੀਮ ਕੋਰਟ ਦੇ ਵਿੱਚ ਕਿ ਅਸੀਂ ਸ਼ਰਾਬ ਘਟਾਲਾ ਪੰਜਾਬ ਦਾ ਵੀ ਇਨਵੈਸਟਿਗੇਟ ਕਰਨਾ ਚਾਹੁੰਦੇ ਆ ਪਰ ਸਾਨੂੰ ਸੈਂਕਸ਼ਨ ਨਹੀਂ ਦਿੱਤੀ ਜਾ ਰਹੀ ਤੇ ਸੈਂਕਸ਼ਨ ਦੇਣ ਤੋਂ ਡਰਦੇ ਕਾਧਲੀ ਮਾਨ ਸਾਹਿਬ ਤੁਸੀਂ ਜੇ ਇੱਡੇ ਕਟੜ ਇਮਾਨਦਾਰ ਆ ਦੁੱਧ ਦੇ ਤੋਤੇ ਹੋਏ ਹੋ ਤੁਹਾਡੇ ਕਦੀ ਕਿਸੇ ਨੇ ਕੋਈ ਪੈਸਾ ਨਹੀਂ ਬਣਾਇਆ ਤੁਸੀਂ ਤਾਂ ਬਿਲਕੁਲ ਕੀ ਕਹਿੰਦੇ ਵੈਗਨਰ ਗੱਡੀ 'ਚ ਚੜਦੇ ਹੋ ਗਨਮੈਨ ਤੁਹਾਡੇ ਕੋਲ ਕੋਈ ਨਹੀਂਗਾ ਸ਼ੀਸ਼ ਮਹਿਲ ਤੁਸੀਂ ਕੋਈ ਨਹੀਂ ਬਣਾਇਆ ਹਜ਼ਾਰ ਗਨਮੈਨ ਦੀ ਤਾਂ ਆਪੋਜੀਸ਼ਨ ਝੂਠ ਬੋਲਦੀ ਆ ਤੁਸੀਂ ਤਾਂ ਇਕੱਲੇ ਹੀ ਤੁਰੇ ਫਿਰਦੇ ਪਿੰਡਾਂ ਤੇ ਬਾਜ਼ਾਰਾਂ ਦੇ ਵਿੱਚ ਫੇ ਮਤ ਡਰੋ ਤੇ सीबीआई ਨੂੰ ਵੀ ਦਿਓ ਪਰਮਿਸ਼ਨ ਟੂ ਇਨਵੈਸਟੀਗੇਟ ਦ ਲਿਕਸ ਕੈਂਡਲਨ ਪੰਜਾਬ ਐਂਡ ਆ ਜਿਹੜਾ ਮਸਲਾ ਇਸ ਵਿਸਲ ਬਲੋਅ ਰਮਨਜੋਤ ਕੋਰ ਨੇ ਉਠਾਇਆ ਵਾ ਇਹਦੀ ਜਾਂਚ ਜੇ ਤੁਹਾਡੇ ਚ ਜਾਨ ਹੈਗੀ ਆ ਤੇ ਇਹਦੀ ਲਿਖ ਦਿਓ ਚੀਫ ਜਸਟਿਸ ਪੰਜਾਬ ਰੈਨਾ ਹਾਈ ਕੋਰਟ ਨੂੰ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਉਹ ਕੀਤੀ ਜਾਵੇ ਬਸ ਇਹ ਇਹਨਾਂ ਦਾ ਪਰਖ ਦੀ ਘੜੀ ਹੈ ਜਿਹੜੇ ਰੋਜ਼ ਰੋਜ਼ ਰੋਣਾ ਪਾਉਂਦੇ ਕਿ ਇਮਾਨਦਾਰੀ ਇਮਾਨਦਾਰੀ ਇਥੋਂ ਪਤਾ ਲੱਗ ਜਾਣਾ ਕਿ ਕਿੱਡੇ ਕਿ ਇਮਾਨਦਾਰ ਨੇ ਜੇ ਇਮਾਨਦਾਰ ਨੇ ਜੇ ਸੱਚੇ ਨੇ ਆਮ ਕੁਆਇਟ ਸ਼ੋਰ ਕਿ ਭਗਵਾਨ ਜੀ ਵਿਲ ਨਾਟ ਹੈਜੀਟੇਟ ਟੂ ਅਨ ਆਰਡਰ ਇਫ ਵੈਰੀ इंडिपेंडेंट एंड अफेयर इन्वेस्टिगेशन और अजुडिशियल इंक्वायरी थैंक यू सो मच फॉर जॉइनिंग मी टुडे नाउ यू कैन आस्क मी दिस देखो मेरे वलो डिफॉर्मेशन करना उस इंस्पेक्टर ते मेरे वलो ओदे ते परचे दर्ज कराण पर आ जेड़े तथ्य डीजीपी दे कोल चले गए ने जद तक एडी जांच नहीं करवाणगे उदो ताई डिफॉर्मेशन दा नोटिस मीनिंगलेस है ओदा ओदा चली गई आ दा पब्लिक डोमेन च आ गया वा ਔਰ ਜੇ ਉਹ ਕਹਿੰਦਾ ਕਿ ਮੈਂ ਇੱਡਾ ਹੀ ਸਾਫ ਸੁਥਰਾ ਟੈਲਮ ਟੂ ਸਟੈਪ ਡਾਊਨ ਐਜ਼ ਅ ਮਨਿਸਟਰ ਐਂਡ ਦੈਨ ਫੇਸ ਦ ਇਨਕੁਆਰੀ ਇਹ ਤਾਂ ਬੜਾ ਨਾਰਮਲ ਜਿਹਾ ਕੋਰਸ ਆ ਜਿਹੜਾ ਇੱਕ ਟੱਟੜ ਇਮਾਨਦਾਰਾਂ ਵਾਸਤੇ ਬੜਾ ਇੱਕ ਜੈਨੂਨ ਜਿਹਾ ਕੋਰਸ ਆਫ ਐਕਸ਼ਨ ਆ ਕਿ ਸਿਫਾ ਦਿਓ ਤੇ ਇਨਕੁਆਰੀ ਫੇਸ ਕਰੋ ਤਾਂ ਇਹ ਕੀ ਕਹਿ ਰਿਹਾ ਕਿ ਉਹ ਡਾਕੀ ਅਫਸਰ ਤੇ ਇਹ ਕਿਵੇਂ ਕੀਤਾ ਜਾ ਸਕਦਾ ਜਿਹਦੇ ਤੇ ਕੋਈ ਅਲਿਗੇਸ਼ਨ ਹੋਵੇ ਤੇ ਇਹ ਕਿਹਾ ਦੇਖੋ ਡਾਕੀ ਕਿੱਦਾਂ ਵਾਂ ਸਮਝਾਓ ਮੈਨੂੰ ਉਹ ਸਰਵਿੰਗ ਇਨਸਪੈਕਟਰ ਹੈ ਯਾਦ ਆਉਵੇਂਗਾ ਡਾਕੀ ਆ ਤੇ ਜੇਲ ਚ ਹੈ ਉਹ ਤਾਂ ਬਾਹਰ ਹੈ ਔਰ ਉਹਨੇ ਇੱਕ ਡੀਜੀਪੀ ਨੂੰ ਸ਼ਿਕਾਇਤ ਲਿਖ ਕੇ ਦਿੱਤੀ ਪੂਰੇ ਤੱਥਾਂ ਦੇ ਆਧਾਰ ਦੇ ਉੱਤੇ ਇਸ ਕਰਕੇ ਇਨਵੈਸਟੀਗੇਸ਼ਨ ਤੋਂ ਕੋ ਭੱਜ ਰਹੇ ਨੇ ਸਰਵੇਖਕ ਇੱਕ ਮਿੰਟ ਜੀ ਇਹ ਕਹਿ ਦੇਣਾ ਕਿ ਜੀ ਫਲਾਨਾ ਆਫਸਰ ਇਹਨਾਂ ਲਈ ਤਾਂ ਸਾਰੇ ਹੀ ਦਾਗ ਹੀ ਆ ਤੇ ਇਕੱਲੇ ਦੋ ਦੋ ਤੋਤੇ ਨੇ ਜਾਂਚ ਤੋਂ ਮਤ ਭਜੋ ਜਾਂਚ ਫੇਸ ਕਰੋ ਔਰ ਜਾਂਚ ਜਿਹੜੀ ਹੈ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹਾਂਜੀ ਦਰਸ਼ਕੋ ਦੇਖੋ ਗੱਲ ਇਹ ਆ ਜਿਹੜਾ ਤੁਸੀਂ ED ਦਾ ਮਸਲਾ اٹھਾਇਆ ਫਸਟ lets me correct you ED ਡਾਇਰੈਕਟਲੀ ਕੋ ਕੇਸ ਇਨਵੈਸਟੀਗੇਟ ਨਹੀਂ ਕਰ ਸਕਦੀ ਅਨਲੈਸ देयर इज ए ਸ਼ਡਿਊਲਡ ডিফেন্স ਇਨ ਫਾਰਮ ਆਫ ए FIR ਸੋ ਨਾਓ देयर इज एन FIR ऑलरेडी ਐਗਜ਼ਿਸਟਿੰਗ ਜਿਹੜੀ ਮੈਂ ਕੋਰਟ ਕਰਤੀ ਆ ਤੇ ED ਦਾ ਕੌਗਨੀਸ ਲੈਣੀ ਚਾਹੀਦੀ ਮੇਰੇ ਹਿਸਾਬ ਨਾਲ ਕਿ ED ਕੈਂ ਟੇਕ ਇਮੀਡੀਏਟ ਕੌਗਨੀਸ ਜਿਹੜੀ FIR ਨਾਓ ਦਰਜ ਹੋਗੀ ਜਨੂਅਰੀ 2024 ਦੀ ਉਹਦਾ ਦੂਜਾ ਤੁਸੀਂ ਕਹਿ ਰਹੇ ਕਿ ਉਹਨਾਂ ਨੇ ਵਿਜੀਲੈਂਸ ਨੇ ਛੱਡਤਾ ਮੇਰਾ ਉਹਨਾਂ ਨਾਲ ਕੋਈ ਸਰੋਕਾਰ ਨਹੀਂਗਾ ਮੈਂ ਉਹਨੂੰ ਜਾਣਦਾ ਵੀ ਨਹੀਂਗਾ ਮੈਂ ਤਾਂ ਸਿਰਫ ਕਹਿ ਰਿਹਾ ਕਿ ਜਿਹੜੀ ਉਹਨੇ ਡੀਜੀਪੀ ਨੂੰ ਸ਼ਿਕਾਇਤ ਦਿੱਤੀ ਆ ਉਹਦੇ ਚ ਜਿਹੜੇ ਉਹਨੇ ਇਲਜ਼ਾਮ ਲਾਏ ਨੇ ਕਿ ਇਲੈਕਸ਼ਨ ਫੰਡਿੰਗ ਕਰਦੇ ਸੀ ਕਪੂਰੀਏ ਹੁਣੀ ਜਿਹੜਾ ਜਿਹੜੇ ਇਲਜ਼ਾਮਾਂ ਦੇ ਤਹਿਤ ਸਾਨੂੰ ਗ੍ਰਿਫਤਾਰ ਕੀਤਾ ਗਿਆ ਔਰ ਆਪਣੇ ਓਪੋਨੈਂਟਸ ਨੂੰ ਗ੍ਰਿਫਤਾਰ ਕਰਦੇ ਨੇ ਜਾਂ ਜਿਹੜੇ ਇਲਜ਼ਾਮ ਲਾਏ ਕਿ ਜਿਹੜੀ ਐਸਆਈਟੀ ਦੀ ਹੈੱਡ ਆ ਬੀਬੀ ਯਾਦਵ ਇਹ ਉਹਨੂੰ ਕਹਿ ਰਹੀ ਸੀ ਕਿ ਡੋਨਟ ਇਨਟਰਫੇਅਰ ਇਨ ਦਿਸ ਕੇਸ ਇਸ ਕੇਸ ਤੋਂ ਦੂਰ ਰਹੋ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ ਥੋੜੀ ਜੀ ਰਹਿ ਗਈ ਸੀ ਲਾਸਟ ਪੁਆਇੰਟ ਇੱਕ ਇਹਨਾਂ ਨੇ ਕਾਲ ਡਿਟੇਲਸ ਵੀ ਕਢਾਈਆਂ ਜਿਉਂ ਦੀਆਂ ਜਾਣ ਪੁੱਛ ਕੇ ਕਾਲ ਡਿਟੇਲਸ ਕਢਾਈਆਂ ਇਹਨਾਂ ਨੇ ਪ੍ਰੋਫੈਸਰ ਬਲਵਿੰਦਰ ਕੌਰ ਜਿਹੜੀ ਮਰ ਗਈ ਸੀ ਨਾ ਹਰਜੋਤ ਪੈਂਸ ਦੇ ਘਰ ਬੈਠੇ 1158 ਪ੍ਰੋਫੈਸਰਾਂ ਦੀ ਪ੍ਰੋਟੈਸਟ ਕਰਦੀ ਹੋਈ ਸੁਸਾਈਡ ਕਰ ਗਈ ਸੀ ਇਹ ਏਸੇ ਕੰਪਲੇਂਟ ਤੇ ਜਿਹੜੀ ਮੈਂ ਤੁਹਾਨੂੰ ਕੰਪਲੇਂਟ ਦਿਖਾ ਰਿਹਾ ਨਾ ਇਹਦੇ ਵਿੱਚ ਉਹਨੇ ਜਿਹੜੀ ਅਮਨਜੋਤ ਕੌਰ ਇਨਸਪੈਕਟਰ ਹੈ ਵੈਸਲ ਬਲੋਅਰ ਉਹਨੇ ਲਿਖਿਆ ਵਾ ਕਿ ਇੱਕ ਡੀਐਸਪੀ ਦੇ ਜ਼ਰੀਏ ਜੋਤੀ ਯਾਦਵ ਨੇ ਮੇਰੇ ਕੋਲੋਂ ਦੋ ਨੰਬਰਾਂ ਦੀ 26 10 2023 26 10 2023 ਨੂੰ ਜੋਤੀ ਯਾਦਵ ਨੇ ਇੱਕ ਡੀਐਸਪੀ ਦੇ ਥਰੂ ਦੋ ਟੈਲੀਫੋਨ ਕਾਲਾਂ ਦੀ ਇਲੀਗਲ ਕਾਲ ਡਿਟੇਲ ਕਟਾਈ ਕਿਉਂਕਿ ਸਾਈਬਰ ਇਨਚਾਰਜ ਇਹ ਅਮਨਜੋਤ ਕੌਰ ਸੀ ਤੇ ਉਹ ਤਾਂ ਕਿਸੇ ਦੂਸਰੇ ਡਿਪਾਰਟਮੈਂਟ ਕੰਮ ਕਰ ਰਹੀ ਸੀ ਵਰਬਲੀ ਉਹਨੂੰ ਹੁਕਮ ਕਰਕੇ ਪ੍ਰੋਫੈਸਰ ਬਲਵਿੰਦਰ ਕੌਰ ਜਿਹਨੇ ਸੁਸਾਇਡ ਕਮਿਟ ਕੀਤੀ ਉਹਦਾ ਨੰਬਰ ਸੀਗਾ 94639 2929880 ਤੇ ਦੂਸਰਾ ਨੰਬਰ ਸੀਗਾ 94649 97606 ਇੰਨੀਆਂ ਡਿਟੇਲਸ ਨੇ ਇਸ ਕੰਪਲੇਂਟ ਵਿੱਚ ਬ੍ਰੀਕੀ ਨਾਲ ਹੁਣ ਸਿਰੇ ਵੇ ਕਹਿ ਦੇਣਾ ਕਿ ਜੀ ਉਹ ਅਫਸਰ ਦੱਗੀ ਆ ਤਾਂ ਮੈਂ ਕਹਿੰਨਾ ਉਸ ਅਫਸਰ ਨੂੰ ਛੱਡ ਦਿਓ ਤੁਸੀਂ ਤੁਸੀਂ ਜਿਹੜਾ ਹੈਗਾ ਵਾ ਇੱਕ ਜਾਂਚ ਕਰਾਓ ਫਰੋਮ ਅ ਇੰਡੀਪੈਂਡੈਂਟ ਫੇਅਰ ਇਨਕੁਆਰੀ ਬਾਈ ਦੀ ਬਾਈ ਜੁਡੀਸ਼ੀਅਲ ਆਫਸਰ ਸੋ ਇਹ ਗੱਲਾਂ ਜਿਹੜੀਆਂ ਮੇਰੀਆਂ ਸੀਗੀਆਂ ਬੜੀਆਂ ਵਾਜਬ ਨੇ ਮੈਂ ਕੋਈ ਗਲਤ ਗੱਲ ਨਹੀਂ ਮੰਗ ਰਿਹਾ ਮੈਂ ਤਾਂ ਜੋ ਨੇ ਕੰਪਲੇਂਟ ਦਿੱਤੀ ਉਹਦੇ ਆਧਾਰ ਦੇ ਉੱਤੇ ਗੱਲ ਕੀਤੀ ਹਾਂਜੀ ਡੈਡ ਆ ਡੋਟ ਉਹਨਾਂ ਨੇ ਆਪਣੀ ਕੰਪਲੇਂਟ ਮੈਂਸ਼ਨ ਕੀਤਾ ਹੋਇਆ ਮੈਂਸ਼ਨ ਕੀਤਾ ਕਿ ਫਲਾਣੇ ਡੀਐਸਪੀ ਨੇ ਜੋਤੀ ਜਾਦਵ ਦੇ ਕਹਿਣ ਤੇ ਮੇਰੇ ਕੋਲ ਗੈਰ ਕਾਨੂੰਨੀ ਕਾਲ ਡਿਟੇਲ ਇਹ ਵੀ ਆਫੈਂਸ ਆ ਇਲੈਕਸ਼ਨ ਫੰਡ ਲੈਣਾ ਵੀ ਆਫੈਂਸ ਆ ਉਹਨੂੰ ਇਹ ਕਹਿਣਾ ਕਿ ਤੂੰ ਇਸ ਕੇਸ ਤੋਂ ਬਾਹਰ ਰਹਿ ਇਹ ਵੀ ਆਫੈਂਸ ਆ ਤੇ ਜਿਹੜੀ ਉਹਨਾਂ ਦੀ ਆਪਸ ਹੁਣ ਦੇਖੋ ਇਨਵੈਸਟੀਗੇਸ਼ਨ ਕੀ ਮੈਟਰ ਹੁੰਦਾ ਸੀਬੀਏ ਜਾਂਚ ਕਰੇ ਜੁਡੀਸ਼ੀਅਲ ਇਹਨਾਂ ਸਾਰੇ ਸਿਸਟਮ ਦੀ ਕੋਲ ਡਿਟੇਲਸ ਨਿਕਲਣਗੀਆਂ ਸਮਝ ਗਏ ਹਰਜੋਤ ਪੈਸ ਦੀ ਕਪੂਰੀਏ ਨਾਲ ਕਪੂਰੀਏ ਦੀ ਆਈਪੀਐਸ ਨਾਲ ਆਈਪੀਐਸ ਦੀ ਪਲਕ ਨਾਲ ਪਲਕ ਦੀ ਕਿਸੇ ਅਗਰ ਹੈ ਜੁਡੀਸ਼ੀਅਲ ਆਫਸਰ ਨਾ ਤਾਂ ਦੇ ਵਿਲ ਬੀ 올 ਕਨੈਕਟਿਡ ਐਂਡ ਗੋਟ ਟੂਗੇਦਰ ਬਟ ਓਨਲੀ ਏ ਵੈਰੀ ਡੀਪ ਇਨਵੈਸਟੀਗੇਸ਼ਨ ਕੈਨ ਰੀਸੋਲਵ ਦਿਸ ਮੈਟਰ ਐਂਡ ਅਸੀਂ ਇਨਵੈਸਟੀਗੇਸ਼ਨ ਹੀ ਮੰਗ ਰਹੇ ਆ ਇਹ ਤੋਂ ਜ਼ਿਆਦਾ ਅੱਗੇ ਕੁਝ ਨਹੀਂ ਮੰਗ ਰਹੇ ਔਰ ਇਹਦੇ ਰੈਪ੍ਰেজੈਂਟੇਸ਼ਨ ਦੇ ਆਧਾਰ ਦੇ ਉੱਤੇ ਹੀ ਮੰਗ